ਜੇ ਦੂਜੇ ਦਾ ਹੰਕਾਰ ਹੋਣਾ ਹੰਕਾਰ ਦਾ ਮਤਲਬ ਕੀ ਹੈ ਅਹਮ ਮੈਂ ਬਹੁਤ ਵੱਡਾ ਅਗਲਾ ਛੋਟਾ ਅਗਲੇ ਨੂੰ ਛੋਟਾ ਕਰਨਾ ਜੇ ਗੁਨਾਹ ਹੈ ਅਗਲੇ ਨੂੰ ਛੋਟਾ ਸਮਝਣਾ ਵੀ ਗੁਨਾਹ ਗੋਸਤਾਖੀ ਮਾ ਬਹੁਤ ਸਾਰੇ ਲੋਕ ਦੂਸਰੇ ਨੂੰ ਛੋਟਾ ਕਰਦੇ ਤੇ ਨਹੀਂ ਛੋਟਾ ਸਮਝਦੇ سمجھنا. اور دن گرو تک بادر صاحب گرو ارجن دیو جی مہاراج دوجہ نو چھوٹا سمجھ دے بھی دے. سادو کہنے کہ ٹھیک ہے ہنکاری یہ بڑا مندج گمان ہے اور پھر بھی انہوں سادو کر کے مخاطب کرنا ہے سادو من کا مان دیا ਅਕਸਰ ਮੈਂ ਅਰਜ਼ ਕਰਦਾ ਹਾਂ ਅਰਦ-ਔਰਦੇ ਬ੍ਰਾਹਮਣਾਂ ਨੇ ਜਦ ਪੁੱਛ ਲਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਇਹ ਜੋ ਬੜੀ ਸੁੰਦਰ ਰਵਾਬ ਵਜਾਂਦਾ ਹੈ ਤੁਹਾਨੂੰ ਹਰੀ ਜਸ ਸੁਣ ਆਂਦਾ ਹੈ ਇਹ ਤੁਹਾਡਾ ਚੇਲਾ ਹੈ ਮਹਾਰਾਜ ਕਹਿਣ ਲੱਗੇ ਨਹੀਂ ਮੇਰਾ ਚੇਲਾ ਨਹੀਂ ਤੇ ਨੌਕਰ ਹੈ ਸੇਵਕ ਹੈ ਨਹੀਂ ਮੇਰਾ ਸੇਵਕ ਵੀ ਨਹੀਂ ਹੁਣ ਇਹੀ ਭਾਸ਼ਾ ਜਾਣਦਾ ਸੀ ਬ੍ਰਾਹਮਣ ਗਿਆਨੀ ਜਿਤਨਾ ਵੱਡਾ ਗਿਆਨੀ ਹੋਵੇਗਾ ਦੂਜੇ ਨੂੰ ਅਗਿਆਨੀ ਸਮਝੇਗਾ ਛੋਟਾ ਸਮਝੇਗਾ ਛੋਟਾ ਸਮਝੇ ਸਭ ਤੋਂ ਪਰਵਲ ਹੰਕਾਰ ਗਿਆਨ ਦਾ ਹੁੰਦਾ ਹੈ ਉਸ ਤੋਂ ਬਾਅਦ ਸ਼ਕਤੀ ਦਾ ਆਉਂਦਾ ਹੈ ਧਨ ਦਾ ਆਉਂਦਾ ਹੈ ਤੇ ਵੀ ਮੈਂ ਅਰਜ਼ ਕਰਦਾ ਕਹਿੰਦੇ ਨੇ ਇੱਕ ਫਲ ਦਾ ਤੇ ਕੋਈ ਬੀਜ ਆਉਂਦਾ ਹੈ ਇੱਕ ਬੀਜ ਦੇ ਚ ਇੱਕੋ ਹੀ ਫਲ ਪੈਦਾ ਹੁੰਦਾ ਹੈ ਅਮਰੋਦ ਦੇ ਬੂਟੇ ਨੂੰ ਅਮਰੋਦ ਲੱਗਦੇ ਨੇ ਅੰਬ ਨਹੀਂ ਤੇ ਅੰਬ ਦੇ ਦਰਖਤ ਨੂੰ ਅੰਬ ਲੱਗਦੇ ਨੇ ਕੇਲੇ ਨਹੀਂ ਕਣਕ ਦੇ ਚੋਂ ਕਣਕ ਪੈਦਾ ਹੁੰਦੀ ਏ ਚਣੇ ਨਹੀਂ ਚਣਿਆਂ ਦੇ ਚੋਂ ਚਣੇ ਪੈਦਾ ਹੁੰਦੇ ਨੇ ਮੱਕੀ ਨਹੀਂ पर अहंकार ਦੇ ਤੇ ਹਜ਼ਾਰਾਂ ਬੀਜ ਨੇ ਇਹ ਬਹੁਤ ਸਾਰੇ ਬੀਜਾਂ ਤੋਂ ਪੈਦਾ ਕਿੰਨੇ ਬੀਜਾਂ ਤੋਂ ਪੈਦਾ ਹੋ ਜਾਂਦਾ ਹੈ ਕੁਛ ਇੱਕ ਦੀ ਗਿਣਤੀ ਸਾਨੂੰ ਭਗਤ ਰਵਦਾਸ ਨੇ ਕਰਾਈ ਭਗਤ ਰਵਦਾਸ ਉਹ ਕਹਿੰਦੇ ਨੇ ਹਮ ਬੜ ਕਉ ਕੁਲੇਨ ਹਮ ਪੰਡਤ ਹਮ ਜੋਗੀ ਸੰਿਆਸੀ ਮੈਂ ਛੋਟਾ ਮੋਟਾ ਕਵੀ ਨਹੀਂ ਹਾਂ ਬਹੁਤ ਵੱਡਾ ਕਵੀ। ਤੋ ਜਿੰਨਾ ਵੱਡਾ ਕਵੀ ਹੈ ਯਕੀਨ ਨਾ ਜਾਣੋ ਉਹ ਨਹੀਂ ਹੰਕਾਰ ਸੀ। ਮੈਂ ਬਹੁਤ ਨੀੜੇ ਬਿਠੇ। ਚਾਹ ਹਿੰਦੀ ਦੇ ਕਵੀ ਨੇ ਪੰਜਾਬੀ ਦੇ ਕਵੀ ਨੇ ਚਾਹੇ ਉਰਦੂ ਦੇ ਸ਼ਾਇਰ। ਦੂਜਿਆਂ ਨੂੰ ਪੈਰਾਂ ਦੀ ਜੁੱਤੀ ਸਮਝੇਨ ਪੈਰਾਂ ਦੀ ਹਾਕ ਸਮਝਦੇ ਕੁਛ ਵੀ ਨਹੀਂ। ਕੁਛ ਵੀ हम बड कव मैं छोटा मोटा कवि नहीं बहुत बड़ा कवि हम बड कव कुली, कुल मेरे कुल वड्डी है इस वास्ते मैं बड्डा है मेरी कविता महान है इस वास्ते मैं महान है कविता न अपनी महानता जोड़ ले दूजे नु तुच्छ ਕੋਲੇ ਦੇ ਨਾਲ ਆਪਣੇ ਨੂੰ ਵੱਡਾ ਸਮਝ ਲਿਆ ਦੂਜਾ ਕੁਛ ਵੀ ਨਹੀਂ ਹੰ ਬੜ ਕਉ ਕੋਲੇ ਹੰ ਪੰਡਤ ਪੰਡਤ ਦਾ ਮਤਲਬ ਇੱਥੇ ਵਿਦਵਾਨ ਬਹੁਤ ਗ੍ਰੰਥ ਪੜ੍ਹੇ ਨੇ ਬਹੁਤ ਸਾਰੇ ਸ਼ਾਸਤਰਾਂ ਦਾ ਅਧਿਐਨ ਕੀਤਾ ਹੈ ਔਰ ਹਰ ਭਾਸ਼ਾ ਦੇ ਵਿਆਕਰਨ ਨੂੰ ਗ੍ਰੈਮਰ ਨੂੰ ਸਮਝਿਆ ਹੈ ਪੰਡਤ ਹੁਣ ਜਿਤਨਾ ਵੱਡਾ ਪੰਡਤ ਉਤਨੇ ਵੱਡੇ ਮੈਂ ਮੈਂ ਫਿਰ ਅਰਜ਼ ਕਰਾਂ ਮੈਂ ਹੈ ਹੰਕਾਰ ਇੱਕ ਬੀਜ ਤੋਂ ਨਹੀਂ ਪੈਦਾ ਹੁੰਦਾ ਬਹੁਤ ਸਾਰੇ ਮੇਰ ਹਮ ਬੜਕਉ ਕੁਲੇ ਹਮ ਪੰਡਤ ਹਮ ਜੋਗੀ ਸੰਿਆਸੀ ਜੋਗੀ ਦਾ ਮਤਲਬ ਹੈ ਜੋ ਜੁੜ ਗਏ ਜੋ ਜੁੜ ਗਿਆ ਜਿਹਦਾ ਹੰਕਾਰ ਸਾਰਾ ਮਿਟ ਗਿਆ ਪਰ ਜਿੰਨਾ ਵੱਡਾ ਜੋਗੀ ਉਤਨਾ ਵੱਡਾ ਹੰਕਾਰੀ ਮੈਂ ਪੰਜਾਬ ਦੇ ਵਿੱਚ ਉਹ ਸੰਤ ਜਿਨ੍ਹਾਂ ਦੇ ਨਾਲ ਬਹੁਤ ਵੱਡਪਣੇ ਦਾ ਲਕਬ ਜੁੜਿਆ ਬਹੁਤ ਵੱਡਪਣੇ ਦਾ ਲਕਬ ਜਗਤ ਨੇ ਜੋੜਿਆ ਉਤਨੇ ਹੀ ਹੰਕਾਰੀ ਦੇਖ ਦੂਸਰੇ ਨੂੰ ਗਿੰਤੀ ਮਿੰਤੀ ਚ ਨਹੀਂ ਗਿਣਦੇ ਕਬੀਰ ਕਹਿੰਦੇ ਨੇ ਆਪਸ ਕੋ ਦੀ ਰਗ ਕਰ ਮਾਨੈ ਅਵਰਨ ਕੋ ਲਗਵਾ ਆਪਣੇ ਆਪ ਨੂੰ ਤੇ ਪੂਰਾ ਅੱਖਰ ਸਮਝਦੇ ਨੇ ਦੂਜਿਆਂ ਨੂੰ ਲਗਾ ਮਾਤਰਾ ਸਿਆਰੀ ਵਿਆਰੀ ਅੰਕੜ ਤੋਂ ਅੰਕ ਦੂਜਿਆਂ ਨੂੰ ਤੇ ਪੂਰਾ ਅੱਖਰ ਮੰਨਦੇ ਹੀ ਨਹੀਂ ਆਪਣੇ ਆਪ ਨੂੰ ਪੂਰਾ ਅੱਖਰ ਮੰਨਦੇ ਨੇ ਆਪਸ ਕੋ ਦੀ ਰਗ ਕਰ ਮਾਨੈ عورن کو لگمات منسا بادشاہ کرم نہ میں دیکھے دوزک جاتے اے منک میں نرکانو جاندے دیکھے نرکا نو جانے دیکھے کبھی منخ کمبھی نرک بھوگ دے میں دیکھے اے منک بڑے پربل دوزک دے جاندے میں دیکھے ہم بڑکو کلی ہم پندت ਹੈ ਇਤੇ ਹੁਣ ਸਾਰੇ ਹੀ ਧਾਰਮਿਕ ਗੁਣ ਤੇ ਇਨਾ ਧਾਰਮਿਕ ਗੁਣਾ ਕਰਕੇ ਦੋਸਖ ਹਮ ਬਡ ਗਵ ਕੁਲীন ਹਮ ਪੰਡਤ ਹਮ ਜੋਗੀ ਸੰਿਆਸੀ ਹੋ ਸਕੇ ਕਿ ਸਵਕ ਸੰਿਆਸੀ ਸ਼ਬਦ ਨੂੰ ਮੈਂ ਖੋਲਾਂਗਾ ਸੰਿਆਸ ਦੇ ਅਰਥ ਨੇ ਸੁਨ ਦੇਚ ਆਸਨ ਸੁਨ ਸਮਾ ਅਨਹਦ ਤੈਨਾ ਕਹਿਨ ਨਾ ਜਾਈ ਆਚਰਜ ਵਿਸਵਾ ਸੋਨ ਦੇ ਚ ਆਸਣ ਲੱਗ ਗਿਆ ਸੋਨ ਦੇ ਚ ਬੈਠ ਗਿਆ ਉਹਨੂੰ ਕਹਿੰਦੇ ਨੇ ਸਨ ਆਸਨ ਸੁਣਿਆ ਸੋਨ ਆਸਨ ਸੋਨ ਦੇ ਚ ਬੈਠ ਗਿਆ ਸੋਨ ਦੇ ਚ ਬੈਠਣਾ ਵਾਸਤੇ ਪਹਿਲੇ ਆਪਣੇ ਨਾਲ ਬੈਠਣਾ ਪੈਂਦਾ ਫਿਰ ਸੋਨ ਦੇ ਚ ਫਿਰ ਆਪਣੇ ਤੋਂ ਵੀ ਦੋ ਮਨੋ ਸੋਨਾਂ ਦੇ ਚ ਬੈਠ ਸਕੇ ਤੇ ਬੜੀ ਦੂਰ ਦੀ ਗੱਲ ਐ ਮਨੋ ਆਪਣੇ ਨਾਲ ਵੀ ਨਹੀਂ ਬੈਠ ਸਕੇ ਨਹੀਂ ਬੈਠ ਸਕੇ ਮਨੋ ਪੁੱਤਰ ਨਾਲ ਬੈਠ ਸਕਦਾ ਹੈ ਮਿੱਤਰ ਨਾਲ ਬੈਠ ਸਕਦਾ ਹੈ ਪਤਨੀ ਨਾਲ ਬੈਠ ਸਕਦਾ ਹੈ ਪਤੀ ਨਾਲ ਬੈਠ ਸਕਦਾ ਹੈ ਨੌਕਰ ਨਾਲ ਵੀ ਬੈਠ ਸਕਦਾ ਹੈ ਸੇਵਕ ਨਾਲ ਵੀ ਬੈਠ ਸਕਦਾ ਹੈ ਕੁਛ ਨਹੀਂ ਅਖਬਾਰ ਨਾਲ ਬੈਠ ਸਕਦਾ ਹੈ ਟੀਵੀ ਨਾਲ ਬੈਠ ਸਕਦਾ ਹੈ ਕਿਸੇ ਕਿਤਾਬ ਕਿਸੇ ਮੈਗਜ਼ੀਨ ਨਾਲ ਬੈਠ ਸਕਦਾ ਹੈ ਮਨੋ ਆਪਣੇ ਨਾਲ ਨਹੀਂ ਬੈਠ ਸਕੇ ਕਿਤਾਬਾਂ ਬਾਰੇ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੱਖ ਵੀ ਨਹੀਂ ਜਾਣਦਾ ਇਹ ਵੀ ਮੈਰਜ ਕਰ ਮਨੁੱਖ ਸੰਸਾਰ ਦੇ ਨਾਲ ਬੈਠ ਸਕਦਾ ਹੈ ਆਪਣੇ ਨਾਲ ਨਹੀਂ ਬੈਠ ਸਕਦਾ ਸੰਸਾਰ ਬਾਰੇ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੱਖ ਵੀ ਨਹੀਂ ਜਾਣਦਾ ਮਨੁੱਖ ਪਤਨੀ ਨਾਲ ਬੈਠ ਸਕਦਾ ਹੈ ਆਪਣੇ ਨਾਲ ਨਹੀਂ ਬੈਠ ਸਕਦਾ ਪਤਨੀ ਬਾਰੇ ਬਹੁਤ ਕੁਝ ਜਾਣਦਾ ਹੈ ਉਹਦੀਆਂ ਕਮਜ਼ੋਰੀਆਂ ਨੂੰ ਉਹਦੀ ਮਜਬੂਰੀਆਂ ਨੂੰ ਉਹਦੇ ਗੁਣਾਂ ਨੂੰ ਉਹਦੇ ਅਗਣਾਂ ਨੂੰ ਉਹਦੇ ਸੁਭਾਅ ਨੂੰ ਬਹੁਤ ਕੁਝ ਜਾਣਦਾ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਕੁਝ ਵੀ ਨਹੀਂ ਜਾਣਦਾ ਇੱਕ ਪਤਨੀ ਵੀ ਪਤੀ ਨਾਲ ਬੈਠ ਸਕਦੀ ਹੈ ਆਪਣੇ ਨਾਲ ਨਹੀਂ ਇਸ ਵਾਸਤੇ ਉਸ ਨੂੰ ਵੀ ਪਤੀ ਦੀਆਂ ਕਮਜ਼ੋਰੀਆਂ ਮਜਬੂਰੀਆਂ ਗੁਣਾ ਆਉਗਣਾ ਦਾ ਸਭ ਕੁਝ ਪਤਾ ਸਭ ਕੁਝ ਪਤਾ ਹੈ ਜਦੋਂ ਉਹਦੇ ਕੋਲ ਬੈਠਦੀ ਉਹਦੇ ਨੇੜੇ ਜਿੰਨੀ ਪਤੀ ਦੇ ਨੇੜੇ ਹੈ ਗੁਸਤਾਖੀ ਮਾਫ ਉਤਨਾ ਹੀ ਆਪਣੇ ਆਪ ਤੋਂ ਦੂਰ ਕੋਈ ਜਿੰਨਾ ਪਤਨੀ ਦੇ ਨੇੜੇ ਹੈ ਉਤਨਾ ਹੀ ਆਪਣੇ ਤੋਂ ਦੂਰ ਜੋ ਜਿੰਨਾ ਪਰਿਵਾਰ ਦੇ ਨੇੜੇ ਹੈ ਉਤਨਾ ਹੀ ਆਪਣੇ ਤੋਂ ਦੂਰ ਹੈ ਪਰਿਵਾਰ ਬਾਰੇ ਬਹੁਤ ਕੁਝ ਜਾਣਦਾ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਪਦਾਰਥਾਂ ਦੇ ਮਨੁੱਖ ਜਿੰਨਾ ਨੇੜੇ ਹੈ ਆਪਣੇ ਨੇੜੇ ਨਹੀਂ ਹੈ ਪਦਾਰਥ ਦੇ ਰਾਜ਼ ਬਾਰੇ ਪਦਾਰਥ ਦੇ ਗਿਆਨ ਬਾਰੇ ਬਹੁਤ ਕੁਝ ਜਾਣਦਾ ਹੈ ਪਦਾਰਤ ਦੇ ਸੁਭਾਅ ਬਾਰੇ ਬਹੁਤ ਕੁਝ ਜਾਣਦਾ ਹੈ ਕਈ ਦਿਨ ਪ੍ਰਮਾਤਮਾ ਦੇ ਸੁਭਾਅ ਨੂੰ ਸਮਝਣ ਤੋਂ ਪਹਿਲੇ ਆਪਣਾ ਸੁਭਾਅ ਸੰਜਣਾ ਸਮਝਣਾ ਪੈਂਦਾ ਅਪ ਤਨ ਕਲਜੋ ਕਰੇ ਵਿਚਾਰ ਤਿਨ ਜਮ ਕੰਕਰ ਨਹੀਂ ਕਰੇ ਕੋ ਜੋ ਪਹਿਲੇ ਆਪਣੀ ਵਿਚਾਰ ਕਰੇ ਮੈਂ ਕੀ ਤੂੰ ਛੱਡ ਰੱਬ ਦੀ ਗੱਲ ਪ੍ਰਮਾਤਮਾ ਦੀ ਗੁਰੂ ਦੀ ਪੈਗੰਬਰਾਂ ਦੀ ਗੱਲ ਛੱਡ ਪਹਿਲੇ ਆਪਣੀ ਗੱਲ ਕਰ ਆਪਣੇ ਆਪ ਨੂੰ ਸੱਚ ਪਤਨ ਕਾ ਜੋ ਕਰੇ ਵਿਚਾਰ ਜਿਹਨੂੰ ਆਪਣੀ ਸਮਝ ਨਹੀਂ ਪਰਮਾਤਮਾ ਦੀ ਕੀ ਹੱਕ ਸਮਝ ਹੋਵੇਗੀ ਕਤਈ ਨਹੀਂ ਹੋਸੇ ਔਰ ਜੇਤਨਾ ਬਾਰ ਮੁਖੇ ਮਨੁੱਖ ਹੋਵੇਗਾ ਗੁਸਾਫੀ maaf ਉਹਨੋ ਗੁਰਬਾਣੀ ਕਹਿੰਦੀ ਉਤਨੀ ਮੋਟੀ ਅਕਲ ਦਾ ਹੋਵੇ ਭਾਵੇਂ ਕਿਤਨਾ ਵਿਦਵਾਨ ਕੰਦਾ ਉਤਨੀ ਅਕਲ ਉਸਦੀ ਮੋਟੀ ਹੋਵੇ ਔਰ ਜਿਤਨੀ ਅਕਲ ਉਸਦੀ ਮੋਟੀ ਹੋਵੇਗੀ ਪਰਮਾਤਮਾ ਨੂੰ ਸਮਝਣ ਦੇ ਵਿੱਚ ਉਤਨੇ ਹੀ ਅਸਮਰਥ ਹੋ ਜਾਏ। ਇਸ ਵਾਸਤੇ ਬੜੇ ਬੜੇ ਸੰਸਾਰੀ, ਗਿਆਨੀ, ਵਿਗਿਆਨੀ ਜੋ ਸੰਸਾਰ ਦਾ ਬਹੁਤ ਵੱਡਾ ਬੋਧ ਰੱਖਦੇ ਨੇ ਨਿਰੰਕਾਰ ਬਾਰੇ ਕੱਖ ਵੀ ਨਹੀਂ ਜਾਣ। ਉੱਕੇ ਨਹੀਂ। ਬਹੁਤ ਬਾਰ ਮੁਖੀ ਨਹੀਂ। ਚਲੋ ਦੋ ਸ਼ਬਦ ਕਹਿਣਾ ਤੇ ਮੈਂ ਨਹੀਂ ਚਾਹੁੰਦਾ ਸੀ ਆ ਗਏ ਨੇ ਹੁਣ। ਇੱਥੇ ਤੱਕ ਆ ਗਏ ਨੇ ਵਾਪਸ ਕਰਨੇ ਹੋ ਕੇ। ਇੱਕ ਦਿਨ ਬਾਈਬਲ ਦਾ ਅਧਿਐਨ ਕਰਦੇ ਆਂ ਸ਼ੰਕਾ ਰਹੀ ਮੈਨੂੰ ਕਾਫੀ ਦਿਨ ਵੀ ਜਿਸ ਪੈਗੰਬਰ ਦੀ ਇਤਨੀ ਵੱਡੀ ਉਮਤ ਹੈ ਔਰ ਜਿਸ ਦਾ ਇਤਨਾ ਵੱਡਾ ਪ੍ਰਭਾਵ ਹੈ ਸਾਰੀ ਦੁਨੀਆ ਨਵਾਂ ਸਾਲ ਮਨਾਉਂਦੀ ਪਈਏ ਕੋਈ ਨਵਾਂ ਸਾਲ ਨਹੀਂ ਹੈ ਹਜ਼ਰਤ ঈਸਾ ਦਾ ਜਨਮ ਉਹਦੇ ਜਨਮ ਨਾਲ ਸੰਬੰਧਿਤ ਨਵਾਂ ਸਾਲ ਨਵੇਂ ਦਿਨ ਤੋਂ ਆਰੰਭ ਹੁੰਦਾ ਹੈ ਨਾ ਤੋ ਫਿਰ ਨਵਾਂ ਸਾਲ ਉਸ ਨੂੰ ਸਮਝੋ ਜਿਸ ਦਿਨ ਦਿਨ ਬਣਿਆ ਸੀ ਜਿਸ ਦਿਨ ਦਿਨ ਬਣਿਆ ਸੀ ਜੇ ਦਿਨ ਦਿਨ ਸ਼ੁਰੂ ਹੋਇਆ ਸੀ ਪੈਦਾ ਮਤਲਬ ਹੈ ਐਸਾ ਵੀ ਮਾਹੌਲ ਸੀ ਕਿ ਦਿਨ ਨਹੀਂ ਸੀ ਹਾਂ ਦਿਨ ਨਹੀਂ ਸੀ ਸਮਾਂ ਨਹੀਂ ਸੀ ਵਕਤ ਨਹੀਂ ਸੀ ਤੋ ਫਿਰ ਕੀ ਸੀ ਗੁਰਬਾਣੀ ਕਹਿੰਦੀ ਦੋਂਦੀ ਦੋਂਦ ਸੀ ਅਰਬਦ ਨਰਬਦ ਧੋਂਦੂ ਕਾਰਾ ਧਰਨ ਦਾ ਗਗਨਾ ਹੁਕਮ ਅਪਾਰ ਨਾ ਦਿਨ ਰਹਿਣ ਚੰਦ ਨਾ ਸੂਰਜ ਸੁਨਨੇ ਸੁਨਰਾ ਨਾ ਦਿਨ ਸੀ ਨਾ ਰਾਤ ਸੀ ਤੂੰ ਜਿਸ ਵਕਤ ਹੁਣ ਵਕਤ ਮੈਨੂੰ ਮਜਬੂਰੀ ਚ ਕਹਿਣਾ ਪੈ ਰਿਹਾ ਵਕਤ ਨਹੀਂ ਸੀ ਵਕਤ ਤੇ ਸ਼ੁਰੂ ਹੁੰਦਾ ਹੈ ਦਿਨ ਨਾ ਵਕਤ ਤੇ ਸ਼ੁਰੂ ਹੁੰਦਾ ਹੈ ਰਾਤ ਨਾ ਤੇ ਜਦ ਦਿਨ ਨਹੀਂ ਹੈ ਤੇ ਰਾਤ ਨਹੀਂ ਹੈ ਤਾਂ ਵਕਤ ਕਿੱਥੋਂ ਵਕਤ ਨੂੰ ਕਿਸ ਤਰ੍ਹਾਂ ਤੁਸੀਂ ਨਾਕਦੇ ਹੋ ਸਮੇਂ ਨੂੰ ਕਿਸ ਤਰ੍ਹਾਂ ਨਾਪਦੇ। ਸਮੇਂ ਨੂੰ ਨਾਪਣ ਦਾ ਜਿਹੜਾ ਪੈਮਾਨਾ ਹੈ ਇਹ ਜਿਹੜਾ ਆਰੰਭ ਹੋਇਆ ਉਹ ਦਿਨ ਰਾਤ ਤੱਕ। ਫਿਰ ਮੈਂ ਅਰਜ਼ ਕਰਾਂ ਸਮੇਂ ਨੂੰ ਨਾਪਣ ਦਾ ਸਭ ਤੋਂ ਛੋਟਾ ਪੈਮਾਨਾ ਤੇ ਸਭ ਤੋਂ ਵੱਡਾ ਪੈਮਾਨਾ। ਸਭ ਤੋਂ ਛੋਟਾ ਪੈਮਾਨਾ ਇੱਕਦਮ ਇੱਕਦਮ ਇਸੇ ਨੂੰ ਬਾਅਦ ਵਿੱਚ ਅਸੀਂ ਇੱਕ ਸੈਕਿੰਡ ਆਖਿਆ ਇੱਕ ਪਲ ਆਖਿਆ ਇੱਕ ਛਿਨ ਆਖਿਆ ਇੱਕ ਚਿਤ ਜਾਇ ਇੱਕ ਛਿਨ ਦਿਆਇ ਇੱਕ ਛਿਨ ਇੱਕ ਪੰਨ ਇੱਕ ਨਿਮਕ ਇੱਕ ਸੈਕਿੰਡ ਇੱਕ ਸੈਕਿੰਡ ਕਿਤਨਾ ਹੁੰਦਾ ਹੈ ਇੱਕ ਨਿਮਕ ਕਿਤਨਾ ਹੁੰਦਾ ਹੈ ਇੱਕ ਛਿਨ ਕਿਤਨਾ ਹੁੰਦਾ ਹੈ ਇੱਕ ਦਮ ਜਿਤਨਾ ਇੱਕ ਦਮ ਗਿਆ ਤੇ ਬਸ ਇੱਕ ਛਿਨ